ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਛੇ ਕਾਲੀ ਮਿਰਚ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਆਪਣੇ ਘਰ ਦੇ ਵਿੱਚ ਇਹ ਉਪਾਅ ਕਰਕੇ ਤੇ ਛੇ ਕਾਲੀਆਂ ਮਿਰਚਾਂ ਨੂੰ ਇਸ ਜਗ੍ਹਾ ਤੇ ਜਲਾ ਦਿੰਦੇ ਹੋ, ਤਾਂ ਇਹ ਉਪਾਅ ਕਰਨ ਦੇ ਨਾਲ ਵੱਡੇ ਤੋਂ ਵੱਡਾ ਸ਼ਨੀ ਦੋਸ਼ ਵੀ ਤੁਹਾਡੇ ਤੋਂ ਦੂਰ ਹੋ ਜਾਵੇਗਾ। ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਗ੍ਰਹਿ ਦੋਸ਼, ਪਿੱਤਰ ਦੋਸ਼ ਜਾਂ ਫਿਰ ਸ਼ਨੀ ਦੋਸ਼ ਦੇ ਕਰਕੇ ਸਾਡੇ ਘਰ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਆ ਜਾਂਦੀਆਂ ਨੇ, ਮੁਸ਼ਕਲਾਂ ਆ ਜਾਂਦੀਆਂ ਨੇ। ਸਾਡੇ ਘਰ ਦੇ ਵਿੱਚ ਚਲਦੇ ਚਲਦੇ ਕਾਰੋਬਾਰ ਰੁਕ ਜਾਂਦੇ ਨੇ, ਲੜਾਈ ਝਗੜੇ ਵੱਧ ਜਾਂਦੇ ਨੇ, ਪਰ ਸਾਨੂੰ ਕੁਝ ਸਮਝ ਨਹੀਂ ਆਉਂਦਾ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਤਾਂ ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਹਾਡੇ ਤੇ ਸ਼ਨੀ ਦੋਸ਼ ਦੇ ਕਰਕੇ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਅੜਚਨਾਂ, ਰੁਕਾਵਟਾਂ ਆ ਰਹੀਆਂ ਨੇ ਤੇ ਉਹ ਤੁਰੰਤ ਦੂਰ ਹੋ ਜਾਣਗੀਆਂ। ਤੇ ਇਸ ਦੇ ਨਾਲ ਨਾਲ ਜਿਹੜੇ ਲੋਕ ਇਹ ਵੀ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਏ, ਅਸੀਂ ਮਿਹਨਤ ਬਹੁਤ ਕਰਦੇ ਹਾਂ ਪਰ ਸਾਡੇ ਘਰ ਦੀ ਜਿਹੜੀ ਗਰੀਬੀ ਏ ਉਹ ਦੂਰ ਨਹੀਂ ਹੁੰਦੀ। ਪਹਿਲੀ ਤਾਂ ਗੱਲ, ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ। ਜੇਕਰ ਸਾਡੇ ਘਰ ਦੇ ਵਿੱਚ ਪੈਸਾ ਆ ਜਾਂਦਾ ਏ ਤੇ ਪੈਸਾ ਰੁਕਦਾ ਨਹੀਂ, ਫਜ਼ੂਲ ਖਰਚ ਜਾਂ ਫਿਰ ਬਿਮਾਰੀਆਂ ਤੇ ਸਾਰਾ ਹੀ ਪੈਸਾ ਲੱਗ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਛੇ ਕਾਲੀ ਮਿਰਚ ਦਾ ਇਹ ਛੋਟਾ ਜਿਹਾ ਉਪਾਅ ਕਰ ਲਓਗੇ ਨਾ, ਤੇ ਤੁਹਾਨੂੰ ਧਨਵਾਨ ਬਣਨ ਤੋਂ ਕੋਈ ਨਹੀਂ ਰੋਕ ਸਕਦਾ ਤੇ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਦੋਸ਼ ਚੱਲ ਰਹੇ ਨੇ ਉਹਨਾਂ ਦੇ ਨਾਲ ਨਾਲ ਸ਼ਨੀ ਦੋਸ਼ ਵੀ ਦੂਰ ਹੋ ਜਾਵੇਗਾ। ਕਈ ਵਾਰ ਸਾਡੇ ਰਿਸ਼ਤੇ, ਵਿਆਹ ਸ਼ਾਦੀ ਨੂੰ ਲੈ ਕੇ ਰੁਕਾਵਟਾਂ ਆਉਂਦੀਆਂ ਨੇ, ਸ਼ਨੀ ਦੋਸ਼ ਦੇ ਕਰਕੇ ਸਾਡੇ ਇਸ ਤਰ੍ਹਾਂ ਦੀਆਂ ਕੰਮਾਂ ਕਾਰਾਂ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ। ਸੋ ਇਸ ਸਿੰਪਲ ਜਿਹੇ ਤੇ ਛੋਟੇ ਜਿਹੇ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕਰ ਸਕਦੇ ਹੋ, ਕਿਤੇ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਤੇ ਇਸ ਤਰ੍ਹਾਂ ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰ ਲਓਗੇ ਤਾਂ ਇਹ ਸ਼ਨੀ ਦੇਵ ਦੀ ਜੋ ਕਿਰਪਾ ਏ, ਅਸੀਮ ਕਿਰਪਾ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਤੇ ਬਣੇਗੀ। ਉਸ ਦੇ ਨਾਲ ਨਾਲ ਜੋ ਸ਼ਨੀ ਦੋਸ਼ ਚੱਲ ਰਿਹਾ ਉਹ ਵੀ ਤੁਰੰਤ ਦੂਰ ਹੋ ਜਾਵੇਗਾ। ਤੇ ਇਸੇ ਤਰ੍ਹਾਂ ਜੋ ਲੋਕ ਸ਼ਨੀ ਦੀ ਸਾੜੇ ਸਤੀ ਤੋਂ ਪਰੇਸ਼ਾਨ ਰਹਿੰਦੇ ਨੇ ਕਿ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦਾ ਕੋਈ ਵੀ ਕੰਮ ਨਹੀਂ ਬਣਦਾ ਗਾ, ਅਗਰ ਉਹ ਕਿਸੇ ਕੰਮ ਦੇ ਲਈ ਆਪਣੇ ਘਰ ਤੋਂ ਬਾਹਰ ਜਾਂਦੇ ਨੇ, ਕਿਸੇ ਵੀ ਸ਼ੁਭ ਕੰਮ ਦੇ ਲਈ ਜਾਂਦੇ ਨੇ, ਉਹਨਾਂ ਨੂੰ ਉਸ ਕੰਮ ਦੇ ਵਿੱਚ ਵੀ ਅਸਫਲਤਾ ਹੀ ਮਿਲਦੀ ਏ। ਉਹ ਥੱਕ ਹਾਰ ਕੇ ਬੈਠ ਜਾਂਦੇ ਨੇ, ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦੀ ਕਿ ਅਸੀਂ ਕੀ ਕਰੀਏ ਤੇ ਕੀ ਨਾ। ਉਸ ਸਮੇਂ ਤੁਸੀਂ ਇਹ ਉਪਾਅ ਕਰਨਾ ਹੈ। ਇਹ ਜੋ ਉਪਾਅ ਇਸ ਨੂੰ ਕਰਨ ਦੇ ਨਾਲ ਜੋ ਸ਼ਨੀ ਦੇਵ ਨੇ ਉਹ ਵੀ ਪ੍ਰਸੰਨ ਹੁੰਦੇ ਨੇ ਤੇ ਜੋ ਸ਼ਨੀ ਦੀਆਂ ਪੀੜਾਂ ਸਾਡੇ ਉੱਪਰ ਚੱਲ ਰਹੀਆਂ ਹੁੰਦੀਆਂ ਨੇ ਉਹ ਵੀ ਤੁਰੰਤ ਹੀ ਦੂਰ ਹੋ ਜਾਂਦੀਆਂ ਨੇ।
ਇਸ ਦੇ ਨਾਲ ਨਾਲ ਇਸ ਮਹੀਨੇ ਦੇ ਵਿੱਚ ਕਈ ਰਾਸ਼ੀਆਂ ਦੇ ਵਿੱਚ ਸ਼ਨੀ ਦੀ ਸਾੜੇ ਸਤੀ ਚੱਲ ਰਹੀ ਹੈ। ਜਿਨ੍ਹਾਂ ਰਾਸ਼ੀਆਂ ਦੇ ਵਿੱਚ ਸ਼ਨੀ ਦੀ ਸਾੜੇ ਸਤੀ ਚੱਲ ਰਹੀ ਹੈ, ਉਹ ਰਾਸ਼ੀਆਂ ਇਸ ਉਪਾਅ ਨੂੰ ਕਰ ਸਕਦੀਆਂ ਨੇ ਤਾਂ ਜੋ ਕਿ ਉਹਨਾਂ ਦੇ ਜੀਵਨ ਦੇ ਵਿੱਚ ਆਉਣ ਵਾਲੀਆਂ ਪ੍ਰੋਬਲਮ ਪਹਿਲਾਂ ਹੀ ਦੂਰ ਹੋ ਜਾਣ, ਤਾਂ ਕਿ ਉਹਨਾਂ ਨੂੰ ਕਿਸੇ ਵੀ ਪ੍ਰੋਬਲਮ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਸ ਉਪਾਅ ਨੂੰ ਕਰਨ ਦੇ ਨਾਲ ਸ਼ਨੀ ਦੇਵ ਦਾ ਆਸ਼ੀਰਵਾਦ ਤਾਂ ਤੁਹਾਨੂੰ ਮਿਲੇਗਾ ਹੀ ਮਿਲੇਗਾ, ਉਸ ਦੇ ਨਾਲ ਨਾਲ ਜਿੰਨੀਆਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਨੇ ਉਹ ਸਮੱਸਿਆਵਾਂ ਵੀ ਦੂਰ ਹੋ ਜਾਣ, ਭਾਵੇਂ ਉਹ ਪੈਸੇ ਨੂੰ ਲੈ ਕੇ ਹੋਣ, ਭਾਵੇਂ ਗ੍ਰਹਿ ਦੋਸ਼, ਪਿੱਤਰ ਦੋਸ਼ ਜਾਂ ਫਿਰ ਸ਼ਨੀ ਦੋਸ਼ ਤੇ ਜਾਂ ਗਰੀਬੀ ਨੂੰ ਲੈ ਕੇ ਹੋਵੇ ਜਾਂ ਘਰ ਦੇ ਵਿੱਚ ਬਿਮਾਰੀ ਹੋਵੇ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੋਵੇਗੀ ਉਹ ਤੁਰੰਤ ਹੀ ਦੂਰ ਹੋ ਜਾਵੇਗੀ। ਇਸੇ ਤਰ੍ਹਾਂ ਜੋ ਲੋਕ ਸ਼ਨੀ ਦੀ ਸਾੜੇ ਸਤੀ ਜਾਂ ਫਿਰ ਸ਼ਨੀ ਦੀ ਢਈਆ ਤੇ ਜਾਂ ਫਿਰ ਕਿਸੇ ਵੀ ਪ੍ਰੋਬਲਮ ਤੋਂ ਪਰੇਸ਼ਾਨ ਨੇ, ਤਾਂ ਉਹਨਾਂ ਨੇ ਇਹ ਛੋਟਾ ਜਿਹਾ ਛੇ ਕਾਲੀ ਮਿਰਚ ਨੂੰ ਜਲਾਉਣ ਵਾਲਾ ਉਪਾਅ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਲੈਣਾ ਹੈ। ਇਸ ਉਪਾਅ ਨੂੰ ਸਿਰਫ ਤੁਸੀਂ ਘਰ ਬੈਠ ਕੇ ਹੀ ਕਰਨਾ, ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈਗੀ। ਤੇ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਹੜੇ ਸਮੇਂ ਕਰਨਾ ਹੈ ਤੇ ਕਿੰਨਾ ਸਮਾਂ ਲਗਾਤਾਰ ਕਰਨਾ, ਇਹੀ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਬਹੁਤ ਹੀ ਵੱਡਾ ਫਾਇਦਾ ਹੋਣ ਵਾਲਾ ਹੈ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਸ਼ਨੀ ਦੇਵ ਨੂੰ ਪ੍ਰਸੰਨ ਕਰ ਸਕਦੇ ਹੋ ਤੇ ਜਦੋਂ ਅਸੀਂ ਸ਼ਨੀ ਦੇਵ ਨੂੰ ਖੁਸ਼ ਕਰ ਲਿਆ ਤਾਂ ਸਮਝ ਲਓ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਮੁਸ਼ਕਲਾਂ ਪਰੇਸ਼ਾਨੀਆਂ ਨੇ ਜਿਹੜੀਆਂ ਜੜ੍ਹ ਤੋਂ ਖਤਮ ਹੋ ਜਾਣਗੀਆਂ। ਇਸ ਉਪਾਅ ਨੂੰ ਲੇਡੀਜ਼ ਜੈਂਟਸ ਦੋਨੋਂ ਹੀ ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਉਹ ਇਸ ਉਪਾਅ ਨੂੰ ਕਰ ਸਕਦੇ ਨੇ। ਤੇ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ। ਤੁਸੀਂ ਇਸ ਉਪਾਅ ਨੂੰ ਸਵੇਰ ਦੇ ਦੁਪਹਿਰ ਦੇ ਸਮੇਂ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਕਰੋਗੇ ਤਾਂ ਉਸ ਦਾ ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲਣ ਵਾਲਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਉਪਾਅ ਕਰਨ ਦੇ ਲਈ ਚਾਹੀਦੀਆਂ ਨੇ ਛੇ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਬਿਲਕੁਲ ਸਾਫ਼ ਸੁਥਰੀਆਂ ਤੇ ਸਾਬਤ ਹੋਣੀਆਂ ਚਾਹੀਦੀਆਂ ਨੇ, ਟੁੱਟੀਆਂ ਫੁੱਟੀਆਂ ਨਹੀਂ ਹੋਣੀਆਂ ਚਾਹੀਦੀਆਂ। ਜੋ ਕਾਲੀ ਮਿਰਚ ਹੁੰਦੀ ਏ ਉਹ ਕਾਲੇ ਰੰਗ 'ਚ ਹੁੰਦੀ ਏ, ਇਸ ਕਰਕੇ ਉਹ ਸ਼ਨੀ ਦੇਵ ਦੇ ਨਾਲ ਜੁੜੀ ਹੁੰਦੀ ਏ।
ਬਸ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਜਿਹੜੇ ਤੁਸੀਂ ਛੇ ਕਾਲੀ ਮਿਰਚ ਦੇ ਦਾਣੇ ਲਏ ਨੇ, ਉਹ ਬਿਲਕੁਲ ਹੀ ਸਾਬਤ ਹੋਣੇ ਚਾਹੀਦੇ ਨੇ, ਟੁੱਟੇ ਹੋਏ ਨਾ ਹੋਣ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਛੋਟਾ ਜਿਹਾ ਟੁਕੜਾ ਕਪੂਰ ਦਾ ਜਾਂ ਫਿਰ ਛੋਟੀ ਜਿਹੀ ਟਿੱਕੀ ਕਪੂਰ ਦੀ ਤੁਸੀਂ ਲੈ ਸਕਦੇ ਹੋ। ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਮਿੱਟੀ ਦਾ ਦੀਵਾ ਜਾਂ ਮਿੱਟੀ ਦਾ ਕੋਈ ਵੀ ਬਰਤਨ ਤੁਸੀਂ ਯੂਜ਼ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਮਿੱਟੀ ਦਾ ਦੀਵਾ ਜਾਂ ਕੋਈ ਵੀ ਬਰਤਨ ਨਹੀਂ ਹੈਗਾ, ਤਾਂ ਤੁਸੀਂ ਕੋਈ ਹੋਰ ਬਰਤਨ ਯੂਜ਼ ਕਰ ਸਕਦੇ ਹੋ ਜੋ ਪਾਠ ਪੂਜਾ ਦੇ ਲਈ ਤੁਸੀਂ ਯੂਜ਼ ਕਰਦੇ ਹੋਵੋ, ਉਹੀ ਤੁਸੀਂ ਬਰਤਨ ਇਸ ਉਪਾਅ ਦੇ ਵਿੱਚ ਵਰਤੋਂ ਦੇ ਵਿੱਚ ਲੈਣਾ ਹੈ, ਜੇਕਰ ਤੁਹਾਡੇ ਕੋਲ ਮਿੱਟੀ ਦਾ ਕੋਈ ਬਰਤਨ ਜਾਂ ਦੀਵਾ ਅਵੇਲੇਬਲ ਨਹੀਂ ਤਾਂ। ਇਹ ਸਾਰੀਆਂ ਚੀਜ਼ਾਂ ਲੈਣ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਤੇ ਬੈਠ ਜਾਣਾ ਜਿੱਥੇ ਤੁਹਾਨੂੰ ਬੈਠਿਆਂ ਨੂੰ ਉਪਾਅ ਕਰਦੇ ਸਮੇਂ ਕੋਈ ਵੀ ਡਿਸਟਰਬ ਨਾ ਕਰੇ, ਤੁਹਾਨੂੰ ਕੋਈ ਬੁਲਾਵੇ ਨਾ, ਜਿਸ ਕਰਕੇ ਤੁਸੀਂ ਇਹ ਉਪਾਅ ਗੁਪਤ ਵਿਧੀ ਦੇ ਨਾਲ ਇਕੱਲੇ ਇਕਾਂਤ ਦੇ ਵਿੱਚ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਹ ਚੀਜ਼ਾਂ ਲੈ ਕੇ ਤੁਸੀਂ ਆਪਣੇ ਘਰ ਦੇ ਕਿਸੇ ਰੂਮ ਜਾਂ ਖਾਲੀ ਸਥਾਨ ਤੇ ਪੱਛਮ ਦਿਸ਼ਾ ਦੇ ਵੱਲ ਮੂੰਹ ਕਰਕੇ ਤੁਸੀਂ ਬੈਠ ਜਾਣਾ ਹੈ। ਪੱਛਮ ਦਿਸ਼ਾ ਦੇ ਵਿੱਚ ਇਸ ਲਈ ਬੈਠਣਾ ਹੈ ਕਿਉਂਕਿ ਜੋ ਸਾਡੇ ਘਰ ਦੀ ਪੱਛਮ ਦਿਸ਼ਾ ਹੁੰਦੀ ਹੈ, ਇਹ ਸ਼ਨੀ ਦੇਵ ਦੀ ਦਿਸ਼ਾ ਹੁੰਦੀ ਹੈ। ਕਹਿਣ ਦਾ ਭਾਵ ਇਹੀ ਹੈ ਕਿ ਜਿਹੜਾ ਤੁਹਾਡਾ ਫੇਸ ਹੈ ਨਾ, ਉਹ ਪੱਛਮ ਦਿਸ਼ਾ ਦੇ ਵੱਲ ਹੋਣਾ ਚਾਹੀਦਾ ਹੈ। ਇਸ ਉਪਾਅ ਨੂੰ ਤੁਸੀਂ ਨੀਚੇ ਬੈਠ ਕੇ ਹੀ ਕਰਨਾ ਹੈ ਤੇ ਜੇਕਰ ਤੁਹਾਡੇ ਕੋਲ ਆਸਣ ਵਿਛਾਈ ਕੋਈ ਹੈਗੀ ਹੈ ਨੀਚੇ ਵਿਛਾਉਣ ਦੇ ਲਈ, ਤਾਂ ਤੁਸੀਂ ਉਹ ਆਸਣ ਲਗਾ ਕੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਨਹੀਂ ਵੀ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਹੀ ਨੀਚੇ ਬੈਠਣਾ ਜਾਣਾ ਹੈ ਤੇ ਇਸ ਉਪਾਅ ਨੂੰ ਕਰ ਲੈਣਾ ਹੈ। ਜਿੱਥੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ ਨਾ, ਉੱਥੇ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਸਾਫ਼ ਸਫਾਈ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਕਿਉਂਕਿ ਇਹ ਜੋ ਉਪਾਅ ਹੈ, ਇਹ ਉਪਾਅ ਸ਼ਨੀ ਦੇਵ ਦੇ ਨਾਲ ਜੁੜਿਆ ਹੋਇਆ ਹੈ। ਇਸੇ ਤਰ੍ਹਾਂ ਜਦੋਂ ਤੁਸੀਂ ਪੱਛਮ ਦਿਸ਼ਾ ਦੇ ਵਿੱਚ ਬੈਠ ਜਾਓਗੇ ਤੇ ਜੇਕਰ ਜਿਹੜਾ ਤੁਸੀਂ ਨਾਲ ਦੀਵਾ ਲਿਆ ਜਾਂ ਮਿੱਟੀ ਦਾ ਕੋਈ ਬਰਤਨ ਜਾਂ ਫਿਰ ਪਾਠ ਪੂਜਾ ਵਾਲਾ ਕੋਈ ਬਰਤਨ ਤੁਸੀਂ ਲਿਆ ਹੈ, ਉਸ ਦੇ ਵਿੱਚ ਜਿਹੜੀਆਂ ਤੁਸੀਂ ਛੇ ਕਾਲੀਆਂ ਮਿਰਚਾਂ ਲਈਆਂ, ਉਹ ਛੇ ਕਾਲੀਆਂ ਮਿਰਚਾਂ ਦੇ ਦਾਣੇ ਰੱਖ ਦੇਣੇ ਨੇ ਤੇ ਉਹ ਇੱਕੇ ਸਾਰ ਤੁਸੀਂ ਨਹੀਂ ਰੱਖਣੇ, ਇੱਕ ਇੱਕ ਕਰਕੇ ਤੁਸੀਂ ਰੱਖਣੇ ਨੇ। ਇੱਕ ਇੱਕ ਕਰਕੇ ਇਸ ਤਰੀਕੇ ਦੇ ਨਾਲ ਕਿ ਜਿਵੇਂ ਤੁਸੀਂ ਇੱਕ ਕਾਲੀ ਮਿਰਚ ਦਾ ਦਾਣਾ ਲੈਣਾ ਹੈ, ਉਸ ਨੂੰ ਤੁਸੀਂ ਸੱਜੇ ਹੱਥ ਦੇ ਨਾਲ ਚੁੱਕਣਾ ਤੇ ਸੱਜੇ ਹੱਥ ਦੇ ਵਿੱਚ ਹੀ ਰੱਖਣਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਬੋਲਣਾ ਇੱਕ ਮੰਤਰ। ਇਸ ਮੰਤਰ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਵੀ ਸਕਦੇ ਹੋ ਤੇ ਕਾਪੀ ਤੇ ਵੀ ਨੋਟ ਕਰਕੇ ਰੱਖ ਸਕਦੇ ਹੋ। ਮੰਤਰ ਏ ਓਮ ਸ਼ਨ ਸ਼ਨਰਾਏ ਨਮਾ।
ਇਸ ਤਰੀਕੇ ਦੇ ਨਾਲ ਇੱਕ ਕਾਲੀ ਮਿਰਚ ਦਾ ਦਾਣਾ ਲੈ ਕੇ ਇਹ ਮੰਤਰ ਬੋਲ ਕੇ ਇਸ ਨੂੰ ਤੁਸੀਂ ਰੱਖ ਦੇਣਾ ਤੇ ਫਿਰ ਤੁਸੀਂ ਦੂਸਰਾ ਕਾਲੀ ਮਿਰਚ ਦਾ ਦਾਣਾ ਲੈਣਾ ਤੇ ਇਸ ਮੰਤਰ ਨੂੰ ਬੋਲਣਾ ਹੈ ਤੇ ਫਿਰ ਉਹ ਤੁਸੀਂ ਜਿਹੜਾ ਵੀ ਬਰਤਨ ਲਿਆ ਉਸ ਦੇ ਵਿੱਚ ਰੱਖਦੇ ਜਾਣਾ। ਇਸੇ ਤਰੀਕੇ ਦੇ ਨਾਲ ਇੱਕ ਇੱਕ ਦਾਣਾ ਚੁੱਕਦੇ ਜਾਣਾ, ਮੰਤਰ ਬੋਲਦੇ ਜਾਣਾ ਤੇ ਛੇ ਦੇ ਛੇ ਕਾਲੀਆਂ ਮਿਰਚਾਂ ਦੇ ਦਾਣੇ ਤੁਸੀਂ ਬਰਤਨ ਜਿਹੜਾ ਵੀ ਲਿਆ ਉਹਦੇ ਵਿੱਚ ਰੱਖ ਦੇਣਾ। ਜਿਵੇਂ ਤੁਸੀਂ ਹਰ ਕਾਲੀ ਮਿਰਚ ਦੇ ਉੱਪਰ ਇੱਕ ਮੰਤਰ ਬੋਲਣਾ ਹੈ, ਜਿਵੇਂ ਛੇ ਕਾਲੀਆਂ ਮਿਰਚਾਂ ਦੇ ਦਾਣੇ ਨੇ ਤਾਂ ਤੁਸੀਂ ਇੱਕ ਦਾਣਾ ਚੁੱਕਿਆ, ਮੰਤਰ ਬੋਲਿਆ, ਰੱਖਿਆ, ਦੂਸਰਾ ਚੁੱਕਿਆ, ਮੰਤਰ ਬੋਲਿਆ ਤੇ ਉਸ ਦਾਣੇ ਨੂੰ ਰੱਖ ਦਿੱਤਾ। ਇਸ ਤਰੀਕੇ ਦੇ ਨਾਲ ਤੁਸੀਂ ਛੇ ਦੇ ਛੇ ਦਾਣੇ ਰੱਖਣੇ। ਜਿਵੇਂ ਛੇ ਕਾਲੀਆਂ ਮਿਰਚਾਂ ਦੇ ਦਾਣੇ ਅਤੇ ਛੇ ਵਾਰ ਹੀ ਇਸ ਮੰਤਰ ਨੂੰ ਬੋਲਣਾ, ਪਰ ਇਸ ਤਰ੍ਹਾਂ ਨਹੀਂ ਕਰਨਾ ਕਿ ਇੱਕੇ ਵਾਰ 'ਚ ਛੇ ਕਾਲੀਆਂ ਮਿਰਚਾਂ ਦੇ ਦਾਣੇ ਰੱਖਤੇ ਤੇ ਇੱਕੇ ਵਾਰ ਹੀ ਛੇ ਵਾਰ ਤੁਸੀਂ ਮੰਤਰ ਬੋਲਤਾ। ਇਸ ਤਰੀਕੇ ਦੇ ਨਾਲ ਨਹੀਂ, ਇੱਕ ਇੱਕ ਕਰਕੇ ਰੱਖਣਾ ਤੇ ਇੱਕ ਇੱਕ ਕਰਕੇ ਮੰਤਰ ਤੁਸੀਂ ਬੋਲਦੇ ਜਾਣਾ। ਤੇ ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਕਾਲੀਆਂ ਮਿਰਚਾਂ ਰੱਖ ਲਓਗੇ, ਕਾਲੀਆਂ ਮਿਰਚਾਂ ਰੱਖਣ ਤੋਂ ਬਾਅਦ ਜਿਹੜੀ ਤੁਸੀਂ ਕਪੂਰ ਦੀ ਟਿੱਕੀ ਜਾਂ ਫਿਰ ਟੁਕੜਾ ਲਿਆ ਸੀ, ਉਹਨਾਂ ਨੂੰ ਇਹ ਕਾਲੀਆਂ ਮਿਰਚਾਂ ਦੇ ਉੱਪਰ ਰੱਖ ਦੇਣਾ ਹੈ। ਉੱਪਰ ਰੱਖ ਕੇ ਤੇ ਇਸ ਨੂੰ ਜਲਾ ਦੇਣਾ ਹੈ। ਜਲਾ ਕੇ ਤੇ ਤੁਸੀਂ ਹੱਥ ਜੋੜ ਕੇ ਸ਼ਨੀ ਦੇਵ ਦਾ ਧਿਆਨ ਧਰ ਕੇ ਤੁਸੀਂ ਆਪਣੇ ਮਨ ਦੇ ਵਿੱਚ ਜੋ ਵੀ ਤੁਹਾਡੀ ਸਮੱਸਿਆ ਹੈ, ਪਰੇਸ਼ਾਨੀ ਹੈ, ਮੁਸ਼ਕਲ ਹੈ, ਉਹ ਬੋਲਦੇ ਜਾਣਾ ਹੈ। ਇਸ ਤਰੀਕੇ ਦੇ ਨਾਲ ਬੋਲਣਾ ਹੈ ਕਿ ਹੇ ਸ਼ਨੀ ਦੇਵ, ਨਿਆਂ ਦੇ ਦਾਤਾ, ਕਰਮ ਫਲ ਦਾਤਾ, ਮੇਰੇ ਤੋਂ ਜੋ ਵੀ ਜਾਣੇ ਅਣਜਾਣੇ ਦੇ ਵੇਲ ਜਾਣੇ ਅਣਜਾਣੇ ਦੇ ਵਿੱਚ ਭੁੱਲ ਚੁੱਕ ਹੋਈ ਹੋਵੇ ਉਸ ਦੀ ਖਿਮਾ ਬਖਸ਼ੋ ਤੇ ਆਪਣੀ ਅਪਾਰ ਕਿਰਪਾ ਮੇਰੇ ਉੱਪਰ ਤੁਸੀਂ ਬਣਾ ਕੇ ਰੱਖਣਾ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਮਨ ਦੇ ਵਿੱਚ ਸ਼ਨੀ ਦੇਵ ਦਾ ਧਿਆਨ ਧਰ ਕੇ ਤੁਸੀਂ ਪ੍ਰਾਰਥਨਾ ਕਰਨੀ ਹੈ। ਇਹ ਛੇ ਕਾਲੀਆਂ ਮਿਰਚਾਂ ਦੇ ਦਾਣੇ ਦਾ ਉਪਾਅ ਜਿਹੜਾ ਇਸ ਨੂੰ ਜਲਾਉਣ ਦਾ, ਇਹ ਤੁਸੀਂ ਸ਼ਨੀਵਾਰ ਦੀ ਸ਼ਾਮ ਨੂੰ ਕਰਨਾ ਹੈ। ਸ਼ਨੀਵਾਰ ਦੇ ਦਿਨ ਤੇ ਸ਼ਾਮ ਦੇ ਸਮੇਂ ਕਰਨਾ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਵੀ ਸ਼ਨੀਵਾਰ ਤੁਹਾਨੂੰ ਸਮਾਂ ਮਿਲਦਾ ਸ਼ਾਮ ਦੇ ਸਮੇਂ ਤੇ ਘਰ ਦੀ ਪੱਛਮ ਦਿਸ਼ਾ ਦੇ ਵਿੱਚ ਬੈਠ ਕੇ ਇਸ ਉਪਾਅ ਨੂੰ ਕਰਕੇ ਤੇ ਇਹ ਤੁਸੀਂ ਕਾਲੀਆਂ ਮਿਰਚਾਂ ਨੂੰ ਜਲਾਉਣਾ ਹੈ। ਤੇ ਜੇਕਰ ਤੁਸੀਂ ਇਹ ਉਪਾਅ ਸ਼ਨੀਵਾਰ ਦੇ ਦਿਨ ਸਿਰਫ ਇੱਕ ਵਾਰ ਹੀ ਕਰ ਲੈਂਦੇ ਹੋ ਤੇ ਤੁਹਾਡਾ ਸੁੱਤੀ ਹੋਈ ਭਾਗ, ਸੁੱਤੇ ਹੋਏ ਕਿਸਮਤ ਜਾਗ ਜਾਵੇਗੀ ਤੇ ਤੁਹਾਨੂੰ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਆਵੇਗੀ। ਧਨ ਦੇ ਨਾਲ ਤੇ ਕਰਜ਼ੇ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਸਮੱਸਿਆਵਾਂ ਨੇ ਉਹ ਤੁਹਾਡੀਆਂ ਤੁਰੰਤ ਹੀ ਦੂਰ ਹੋ ਜਾਣਗੀਆਂ। ਜੇਕਰ ਤੁਹਾਡੇ ਉੱਪਰ ਸ਼ਨੀ ਦੀ ਸਾਢੇ ਸਤੀ ਚੱਲ ਰਹੀ ਹੈ, ਸ਼ਨੀ ਢਈ ਹੈ ਜਾਂ ਫਿਰ ਸ਼ਨੀ ਦੋਸ਼ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੋਸ਼ ਤੁਹਾਡੇ ਉੱਪਰ ਹੋਵੇ, ਉਹ ਵੀ ਤੁਰੰਤ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗਾ।
ਇਸ ਉਪਾਅ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖਿਓ, ਸਿਰਫ ਇੱਕ ਵਾਰ ਕਰਨਾ ਸ਼ਨੀਵਾਰ ਦੇ ਦਿਨ ਨੂੰ ਸ਼ਾਮ ਦੇ ਸਮੇਂ। ਬਹੁਤ ਹੀ ਸਿੰਪਲ ਉਪਾਅ। ਇਸ ਉਪਾਅ ਨੂੰ ਕਰਨ ਦੇ ਲਈ ਨਾ ਤਾਂ ਤੁਹਾਡਾ ਇੱਕ ਰੁਪਏ ਦਾ ਵੀ ਖਰਚਾ ਹੋਣ ਵਾਲਾ ਹੈ, ਕਿਉਂਕਿ ਕਾਲੀ ਮਿਰਚ ਆਪਣੀ ਰਸੋਈ ਦੇ ਵਿੱਚ ਅਕਸਰ ਹੀ ਮਿਲ ਜਾਂਦੀ ਹੈ। ਛੇ ਕਾਲੀਆਂ ਮਿਰਚਾਂ ਦੇ ਦਾਣੇ ਤੁਸੀਂ ਲੈ ਕੇ ਇਸ ਉਪਾਅ ਨੂੰ ਕਰ ਲੈਣਾ, ਘਰ ਤੋਂ ਬਾਹਰ ਜਾਣ ਦੀ ਵੀ ਤੁਹਾਨੂੰ ਜ਼ਰੂਰਤ ਨਹੀਂ। ਤੇ ਇਹ ਜਿਹੜੀਆਂ ਕਾਲੀਆਂ ਮਿਰਚਾਂ ਤੁਸੀਂ ਜਲਾਈਆਂ, ਉਹਨਾਂ ਦੀ ਜਿਹੜੀ ਰਾਖ ਹੋਵੇਗੀ ਉਹਦੇ ਵਿੱਚ ਤੁਸੀਂ ਪਾਣੀ ਪਾ ਕੇ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਦੋਨਾਂ ਸਾਈਡਾਂ ਤੇ ਤੁਸੀਂ ਜਾ ਕੇ ਛਿੜਕ ਕੇ ਆ ਸਕਦੇ ਹੋ। ਬਸ ਇੰਨਾ ਹੀ ਛੋਟਾ ਜਿਹਾ ਉਪਾਅ ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।